ਦਸਮ ਪਿਤਾ ਸ੍ਰੀ Guru Gobind Singh ਜੀ ਨੇ ਵੱਡੇ ਵੱਡੇ ਗ੍ਰੰਥ ਲਿਖੇ ਹਨ, ਬਹੁਤ ਕਾਵਿ ਰਚਨਾਵਾਂ ਵੀ ਕੀਤੀਆਂ ਤੇ ਦਸਮ ਗ੍ਰੰਥ ਵੀ ਲਿਖਿਆ। ਦਸਮ ਪਿਤਾ ਸ੍ਰੀ Guru Gobind Singh ਜੀ ਨੇ ਅਨੇਕਾਂ ਭਵਿੱਖਬਾਣੀਆਂ ਵੀ ਕੀਤੀਆਂ, ਜੋ ਕਿ ਆਉਣ ਵਾਲੇ ਟਾਈਮ ਬਾਰੇ ਬਹੁਤ ਕੁਝ ਦੱਸਦੀਆਂ ਹਨ। ਸ੍ਰੀ Guru Gobind Singh ਜੀ ਨੇ ਅਜਿਹੇ ਗ੍ਰੰਥ ਲਿਖੇ ਸੀ ਜਿਹੜੇ ਕਿ ਆਉਣ ਵਾਲੇ ਭਵਿੱਖ ਬਾਰੇ ਬਹੁਤ ਕੁਝ ਬਿਆਨ ਕਰਦੇ ਸਨ, ਪਰ ਉਹਨਾਂ ਗ੍ਰੰਥਾਂ ਵਿੱਚੋਂ ਬਹੁਤ ਸਾਰੇ ਗ੍ਰੰਥ ਸਰਸਾ ਨਦੀ ਦੇ ਵਿੱਚ ਵਹਿ ਗਏ ਸੀ। ਉਹ ਗ੍ਰੰਥ ਸਰਸਾ ਨਦੀ ਵਿੱਚ ਵਹਿ ਗਏ, ਸ਼ਾਇਦ ਉਹ ਪ੍ਰਮਾਤਮਾ ਨੂੰ ਮਨਜ਼ੂਰ ਨਹੀਂ ਸੀ। ਸ੍ਰੀ Guru Gobind Singh ਜੀ ਦੇ ਭਵਿੱਖ ਨੂੰ ਲੈ ਕੇ ਕੀਤੇ ਹੋਏ ਬਚਨ ਤੇ ਬਹੁਤ ਜ਼ਰੂਰੀ ਗ੍ਰੰਥ ਸਰਸਾ ਨਦੀ ਵਿੱਚ ਵਹਿ ਗਏ ਸੀ, ਪਰ ਉਹਨਾਂ ਵਿੱਚੋਂ ਇੱਕ ਗ੍ਰੰਥ ਜੋ ਭਵਿੱਖ ਬਾਰੇ ਬਹੁਤ ਸਾਰੇ ਰਾਜ਼ ਖੋਲ੍ਹਦਾ ਹੈ, ਉਹ ਮਿਲ ਗਿਆ ਸੀ। ਅੱਜ ਸਭ ਉਸ ਗ੍ਰੰਥ ਨੂੰ Sau Sakhi ਦੇ ਨਾਮ ਨਾਲ ਜਾਣਦੇ ਹਨ। Sau Sakhi ਵਿੱਚ ਦਸਮ ਪਿਤਾ ਸ੍ਰੀ Guru Gobind Singh ਜੀ ਨੇ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਹੋਈਆਂ ਹਨ। Sau Sakhi ਉੱਪਰ ਅਸੀਂ ਇਸ ਚੈਨਲ ਤੇ ਪਹਿਲਾਂ ਵੀ ਵੀਡੀਓ ਪਾਈ ਸੀ। ਉਸ ਵੀਡੀਓ ਵਿੱਚ ਅਸੀਂ Sau Sakhi ਦੀ ਭਵਿੱਖਬਾਣੀ ਬਾਰੇ ਗੱਲ ਕੀਤੀ ਸੀ ਤੇ ਉਸ ਵੀਡੀਓ ਵਿੱਚ ਦੱਸਿਆ ਸੀ ਕਿ ਭਾਰਤ ਤੇ ਪਾਕਿਸਤਾਨ ਅਲੱਗ ਹੋ ਜਾਣਗੇ, ਫਿਰ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗੇਗੀ ਤੇ ਪਾਕਿਸਤਾਨ ਤੋਂ ਬੰਗਲਾਦੇਸ਼ ਅਲੱਗ ਹੋ ਜਾਵੇਗਾ। ਉਸ ਵੀਡੀਓ ਵਿੱਚ ਇਹ ਵੀ ਦੱਸਿਆ ਸੀ ਕਿ ਹਰਮੰਦਰ ਸਾਹਿਬ ਵਿੱਚ ਇੱਕ ਮਹਾਨ ਯੋਧਾ ਆਵੇਗਾ, ਜੋ ਕਿ ਸੰਤ ਭਿੰਡਰਾਂ ਵਾਲੇ ਸਨ ਤੇ ਉਸ ਸਮੇਂ ਦੀ ਸਰਕਾਰ ਹਿੰਦੂ ਹਕੂਮਤ ਸੀ ਤੇ ਉਸ ਸਮੇਂ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਉੱਤੇ ਹਮਲਾ ਕਰਵਾਇਆ। ਪਰ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਦਸਮ ਪਿਤਾ ਸ੍ਰੀ Guru Gobind Singh ਜੀ ਦੇ ਉਹਨਾਂ ਭਵਿੱਖਤ ਬਚਨਾਂ ਬਾਰੇ, ਜਿਨ੍ਹਾਂ ਵਿੱਚ ਲਿਖਿਆ ਹੋਇਆ ਹੈ ਕਿ ਭਾਰਤ, ਚੀਨ ਤੇ ਰੂਸ ਦਾ ਯੁੱਧ ਹੋਵੇਗਾ ਤੇ ਇਹ ਯੁੱਧ ਇੰਨਾ ਭਿਆਨਕ ਹੋਵੇਗਾ ਕਿ 70 ਕਰੋੜ ਲੋਕਾਂ ਵਿੱਚੋਂ 17 ਕਰੋੜ ਲੋਕ ਹੀ ਬਚ ਸਕਣਗੇ। ਇਸ Sau Sakhi ਵਿੱਚ 70 ਕਰੋੜ ਹਿੰਦੂਆਂ ਦੇ ਮਰਨ ਦਾ ਜ਼ਿਕਰ ਵੀ ਕੀਤਾ ਹੋਇਆ ਹੈ। ਇਹ ਯੁੱਧ ਕਿਵੇਂ ਕਿਵੇਂ ਹੋਵੇਗਾ, ਇਸ ਦੇ ਬਾਰੇ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਜਾਣਾਂਗੇ। ਜੇਕਰ ਤੁਸੀਂ ਸ੍ਰੀ Guru Gobind Singh ਜੀ ਨੂੰ ਆਪਣਾ ਪਿਤਾ ਮੰਨਦੇ ਹੋ ਤੇ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ। Sau Sakhi ਦੇ ਭਵਿੱਖ ਬਚਨਾਂ ਨੂੰ ਆਪਾਂ ਇੱਕ ਇੱਕ ਕਰਕੇ ਜਾਣਾਂਗੇ। ਜਿਨ ਕੀ ਰੱਖਿਆ ਪੰਥ ਕੀਓ ਪ੍ਰਕਾਸ਼, ਓਟ ਟਿਕਾਵਣ ਜਾਵੇਂਗੇ ਸਿੰਘ ਉਹਨਾਂ ਕੇ ਪਾਸ, ਤ੍ਰਿਪਤ ਮੁੱਲ ਕੀ ਜਾਣ ਕੇ ਖਾਵੇਂਗੇ ਆਪ, ਤਬੀ ਕਰੋਪ ਹੋਵੇ ਪਰਮਾਤਮਾ, ਝਗੜਾ ਚੱਲੇ ਹਰਮੰਦਰ ਮੇ ਆਣ। ਇਹਨਾਂ ਲਾਈਨਾਂ ਦੇ ਅਨੁਸਾਰ ਦਸਮ ਪਿਤਾ ਕਹਿੰਦੇ ਹਨ ਕਿ ਅਜਿਹਾ ਭਾਣਾ ਵਰਤੇਗਾ ਕਿ ਹਰਮੰਦਰ ਸਾਹਿਬ ਦੇ ਵਿੱਚ ਇੱਕ ਝਗੜਾ ਹੋਵੇਗਾ। ਉਸ ਤੋਂ ਬਾਅਦ ਅੱਗੇ ਲਾਈਨਾਂ ਲਿਖੀਆਂ ਹੋਈਆਂ ਹਨ, ਬੇਗਾਨ ਬਹੁਤ ਮਰੇਂਗੇ ਸਿੰਘ ਗੁਰੂ ਕੀ ਸ਼ਾਨ। ਇਸ ਦਾ ਮਤਲਬ ਇਹ ਹੈ ਕਿ ਗੁਰੂ ਦੀ ਸ਼ਾਨ ਲਈ ਬਹੁਤ ਬੇਗਾਨੇ ਸਿੰਘ ਸ਼ਹੀਦ ਹੋਣਗੇ। ਤਬੀ ਇੱਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮੰਦਰ ਕੋ ਆਣ। ਇਹ ਗੱਲ ਉਦੋਂ ਦੀ ਹੈ ਜਦੋਂ ਸੰਤ ਭਿੰਡਰਾਂ ਵਾਲਿਆਂ ਤੋਂ ਪਹਿਲਾਂ ਇੱਕ ਯੁੱਧ ਹੋਇਆ ਸੀ, ਜਿਸ ਵਿੱਚ ਬਹੁਤ ਸਾਰੇ ਸਿੰਘ ਸ਼ਹੀਦੀ ਪਾ ਗਏ ਸਨ। ਤਬੀ ਇੱਕ ਖਾਲਸਾ ਪ੍ਰਗਟ ਹੋਵੇ, ਮਤਲਬ ਉਦੋਂ ਇੱਕ ਖਾਲਸਾ ਆਵੇਗਾ ਤੇ ਹਰਮੰਦਰ ਸਾਹਿਬ ਨੂੰ ਕਿਲਾ ਬਣਾਵੇਗਾ। ਇਹ ਬਚਨ ਭਿੰਡਰਾਂ ਵਾਲੇ ਸੰਤਾਂ ਲਈ ਲਿਖੇ ਹੋਏ ਸਨ ਤੇ ਉਸ ਤੋਂ ਬਾਅਦ ਲਿਖਿਆ ਹੋਇਆ ਹੈ, ਰਾਜ ਚਲਸੀ ਰੰਡੀ ਕਾ ਫੌਜਾਂ ਚੜੇ ਹਰਮੰਦਰ ਮੇ ਆਣ। ਇਹਨਾਂ ਲਾਈਨਾਂ ਦਾ ਮਤਲਬ ਹੈ ਕਿ ਉਸ ਸਮੇਂ ਜਿਹੜਾ ਭਾਰਤ ਦਾ ਪ੍ਰਧਾਨ ਮੰਤਰੀ ਹੋਵੇਗਾ, ਉਹ ਹਰਮੰਦਰ ਸਾਹਿਬ ਉੱਤੇ ਹਮਲਾ ਕਰਾਵੇਗਾ। ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇ ਆਣ। ਇਸ ਦਾ ਮਤਲਬ ਹੈ ਕਿ ਇੰਨਾ ਜ਼ਿਆਦਾ ਖੂਨ ਵਹੇਗਾ ਕਿ ਘੋੜੇ ਦਾ ਪੂਰਾ ਖੁਰ ਖੂਨ ਵਿੱਚ ਭਿੱਜ ਜਾਵੇਗਾ। ਹੁਣ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਨੂੰ ਬਹੁਤ ਧਿਆਨ ਨਾਲ ਸੁਣਿਓ। ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇ ਆਣ। ਇਸ ਦਾ ਮਤਲਬ ਹੈ ਕਿ ਜਿਹੜੇ ਸਿੰਘ ਅਲੱਗ-ਅਲੱਗ ਹੋਏ ਪਏ ਹਨ, ਦੂਰ-ਦੂਰ ਰਹਿ ਰਹੇ ਹਨ, ਉਹ ਸਾਰੇ ਸਿੰਘ ਇਕੱਠੇ ਹੋ ਜਾਣਗੇ। ਤਬੀ ਮਾਝਾ ਮਾਲਵਾ ਦੁਖੀ ਹੋਵੇ ਸਭ ਗ੍ਰਾਮ। ਪਰ ਉਸ ਸਮੇਂ ਪੰਜਾਬ ਦੇ ਮਾਝਾ, ਮਾਲਵਾ ਤੇ ਦੁਆਬੇ ਦੇ ਲੋਕ ਬਹੁਤ ਦੁਖੀ ਹੋਣਗੇ। ਖੰਡ ਖੰਡਾ ਚੜੇ ਤਬ ਅੰਮ੍ਰਿਤ ਪਟਿਆਲ ਕੇ ਧਾਮ। ਇਸ ਦਾ ਮਤਲਬ ਹੈ ਕਿ ਦੂਰ ਦੂਰ ਤੋਂ ਸਿੰਘ ਹਰਮੰਦਰ ਸਾਹਿਬ ਵੱਲ ਕੂਚ ਕਰਨਗੇ। ਤਬੀ ਸਿੰਘ ਫੌਜ ਚੜੇ ਅਟਾਰੀ ਮੇ ਆਣ। ਮਤਲਬ ਕਿ ਉਸ ਸਮੇਂ ਸਿੰਘਾਂ ਦੀ ਫੌਜ ਅਟਾਰੀ ਆਵੇਗੀ। ਤੇ ਅੱਗੇ Sau Sakhi ਵਿੱਚ ਲਿਖਿਆ ਹੋਇਆ ਹੈ, ਅੰਮ੍ਰਿਤਸਰ ਪਹੁੰਚ ਕਰ ਇਤਨਾ ਖੂਨ ਬਹਾਵੇ, ਘੋੜੇ ਕਾ ਤੰਗ ਖੂਨ ਮੇ ਭਿੱਜ ਜਾਵੇ। ਇਸ ਦਾ ਅਰਥ ਹੈ ਕਿ ਇੰਨਾ ਜ਼ਿਆਦਾ ਖੂਨ ਡੁੱਲੇਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ। ਵੀਡੀਓ ਅੱਗੇ ਦੇਖਣ ਤੋਂ ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰਿਓ ਜੀ, ਤਾਂ ਜੋ ਅਜਿਹੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਹੁਣ ਗੱਲ ਕਰਦੇ ਹਾਂ ਭਾਰਤ, ਰੂਸ ਤੇ ਚੀਨ ਦੇ ਬਾਰੇ ਕੀਤੇ ਹੋਏ ਭਵਿੱਖਤ ਬਚਨਾਂ ਬਾਰੇ। ਤਬ ਜਲੰਧਰ ਲੁਧਿਆਣਾ ਕੇ ਲੂਟ ਕਰ ਸ਼ਹਿਰ ਅੰਬਾਲਾ ਲੂਟ, 2.5 ਲੱਖ ਖਾਲਸਾ ਸ਼ਹੀਦ ਹੋ, 70 ਲੱਖ ਹਿੰਦੂ ਮਰ ਜਾਵੇ। ਇੱਥੇ ਵੀ ਗੁਰੂ ਸਾਹਿਬ ਨੇ ਕਿਸੇ ਵੱਡੀ ਜੰਗ ਦੀ ਗੱਲ ਕੀਤੀ ਹੋਈ ਹੈ, ਪਰ ਇਸ ਜੰਗ ਵਿੱਚ 2.5 ਲੱਖ ਖਾਲਸਾ ਸ਼ਹੀਦ ਹੋ ਜਾਵੇਗਾ ਤੇ 70 ਲੱਖ ਹਿੰਦੂ ਮਰ ਜਾਣਗੇ। ਤਬੀ ਰੂਸ ਚੀਨ ਹਿੰਦ ਮੇ ਚੜ ਆਵੇ, ਭਾਵ ਕਿ ਉਸ ਟਾਈਮ ਰੂਸ ਤੇ ਚੀਨ ਇੱਕ ਹੋ ਕੇ ਹਿੰਦੁਸਤਾਨ ਉੱਤੇ ਹਮਲਾ ਕਰ ਦੇਣਗੇ। ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ। ਉਸ ਸਮੇਂ ਜਦੋਂ ਹਿੰਦੁਸਤਾਨ ਦਾ ਚੀਨ ਤੇ ਰੂਸ ਦੇ ਨਾਲ ਯੁੱਧ ਚੱਲੇਗਾ, ਉਸ ਸਮੇਂ ਸਿੱਖ ਅਤੇ ਹਿੰਦੂ ਇਹਨਾਂ ਦਾ ਮੁਕਾਬਲਾ ਕਰਨਗੇ। ਦਿੱਲੀ ਤਖਤ ਪੇ ਬੈਠ ਜਾਵੇ ਗੁਰ ਕੀ ਫੌਜ। ਜਦੋਂ ਇਸ ਯੁੱਧ ਤੋਂ ਬਾਅਦ 70 ਕਰੋੜ ਸਿੱਖਾਂ ਵਿੱਚੋਂ 17 ਕਰੋੜ ਸਿੱਖ ਰਹਿ ਜਾਣਗੇ, ਉਹ ਦਿੱਲੀ ਤਖਤ ਉੱਤੇ ਬੈਠ ਜਾਣਗੇ। ਤਵੇ ਚੱਲੇ ਜੋ ਪੰਥ ਕੇ ਜਮ ਕਾ ਬਾਨ ਨਾ ਪਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ। ਇਸ ਦਾ ਮਤਲਬ ਹੈ ਕਿ ਜੋ ਹਿੰਦੂ ਹੋਣਗੇ ਉਹ ਵੀ ਅੰਮ੍ਰਿਤ ਪਾਨ ਕਰ ਲੈਣਗੇ। ਧੰਨਵਾਦ, thank you. ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਤੇ ਕਮੈਂਟ ਬਾਕਸ ਵਿੱਚ ਹਰ ਵਾਰ ਦੀ ਤਰ੍ਹਾਂ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਜੀ, ਤੇ ਨਾਲ ਦੀ ਨਾਲ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।